જય બોલનાથ આવો ભગવાન બોલનાથના ગુણગાન भगत બાપુ અને કવિ શ્રી કાકની કવિ કાક બાપુલે આ રચના છે કે ભગવાન ભોળાનાથ તાંડવ નૃત્ય કરતા હોય છે ઘણી વખત જ્યારે ક્રોધ આવેશમાં હોય ત્યારે એને બતાવવામાં આવે છે પણ હકીકત આ제 રચના છે ને ભગવાન ભોળાનાથ આનંદમાં હોય છે

દેવો ને આગળ દૂત રૂપાળા કાયમ રાખે ભૂત એ તો કૈલાસ વાળો કાગડા શિવ સમાજ સભ સંગ મે

ਕਿ ਨਿਡਾਰ ਜਬਰ ਜੂਤ ਸੰਗ ਜੋ ਗੁਰਣੀ ਐ ਜਨ ਬੂਤ ਪ੍ਰੇਤ ਬੇਕਾਰ ਆ ਬਦਾਰੇ ਸੰਗ માં ਲਏ ਗੁਵਾਨ ਗੋਵਾਨਾ ਮਹਿਲਾਸ ਪਰਵਤ ਪਰ ਪ੍ਰਤਿਪਰਤਾ ਹੋਇ ਆਮ ਕਰੇ ਕਾਕ ਬਾਪਲੇ ਰਤਨਾ ਆਪਣੇ ਕਰੇ ਨੋਮਕ ਗਣ ਬੂਤ ਬਯਾ ਬੋਤਲ ਨਾ ਅਧੰਗਰ ਤੈ ਨਤ ਕੈ ਬੜਕ ਹੰਤਲਯੰਬਰ ਬਾਦੈ ਬੰਗਰ ਗਾਧਿਤ ਜੰਗਰ ਪਾਨਤੇ ਨਮਰੋ ਏ ਡਡੰਕਰ ਮਾ ਜਡੰਕਰ ਸੰਗਰ ਦੇ ਕੈ ਨਾ ਸੁਨੇ ਪਰਮੇਸ਼ਵਰ ਮੋਦ ਧਰੀ ਬੁਜਵਾਣ ਤਾਮ ਪ੍ਰਜਾ ਰਣ ਨਾ ਕਰੇ ਏ ਜੀ ਕਾਮ ਪ੍ਰਜਾ ਜਲੰਧਰ ਕਰਾਂ ਜਰੇ ਸਦਰੰਧਰ ਰੰਗਣ ਸਾਜ ਸਜਾਏ ਕੜ ਕੈ ਧਰਣੀ ਕੜੜਮ ਕੜੜਮ ਕੜ ਕੈ ਧਰਣੀ ਕੜੜਮ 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 ਮੁਖਨਾਥ ਗਰਜੰਤ ਹਰੇ ਪਰਮੇਸ਼ਵਰ ਮੋਦ ਧਰੀ ਪਸਵਾਲਨ ਕਾਮ ਪ੍ਰਜਾਲਣ ਨਾਦ ਕਰੇ ਜੀ ਕਾਮ ਪ੍ਰਜਾਲਣ ਨਾਦ ਟਾਕਟ ਧਾਕਟ ਧੇਕਟ ਨਾਦ ਦਰਮ ਦਰਦਾ ਦਿਦੀ ਕਟ ਵੇਕਟ ਦੋ ਕਟ ਫਟ ਫਰੰਗਟ ਭੈਰ ਭਰਮ ਦੁਗੜੇ ਨਗ ਧਮ ਧਾਕਟ ਧੇਕਟ ਘੈਗਟ ਘੋਲ ਕੁਤਾਲ ਸਰੇ ਪਰਮੇਸ਼ਵਰ ਮੋਦ ਤਰੀ ਮੁਦ ਬਾਲਣ ਕਾਮ ਪ੍ਰਜਾਣਣ ਨਾਮ ਕਰੇ ਪਰਮੇਸ਼ਵਰ ਮੋਦ ਧਰੀ ਪਰਮਾਨੰਦ ਨਾਈ ਛੱਜੜ ਅਬਾਰ ਛੱਜੜ ਤੂੰ ਥਾਟ ਨਗਾਰਾਏ ਜੋ ਬੁਲਣੇ ਘਰਤਾਲ ਖਵੜ ਜ਼ਬਾਟ ਕਟਾਕੜ ਢੋਲ ਧਮਾਕੜ ਮੇਲ ਧੜੇ ਉਮਿਆਸੰਗ ਨਾਟ ਗਣਮ ਸਰਵੈਸ਼ਵਰ ਈਸ਼ਰ ਤੈ ਧਾ ਉਤਰੇ ਪਰਮੇਸ਼ਵਰ ਬੋਧ ਦਰੇ ਗੁਜ ਮਾਨ ਅਕਾਂਖ ਪ੍ਰਜਾਣ ਨਾਦ ਕਰੇ ਜੀ ਅਕਾਂਖ ਪ੍ਰਜਾਣ ਨਾਦ ਕਰੇ

ਅਡੰਬਰ ਅਡੰਬਰ ਸੂਰ ਨਭੰਦਵੜਾ ਡੱਕ ਡੱਕ ਡੱਬ ਡੱਕ ਤੁਮ ਨੂੰ ਬਡੋ ਡੋ ਸੈ ਭਵੜਾ ਅਨਪਾਲ ਕਰਾਲ ਵਿਤਾਲ ਰਹਾ ਕਲਪਾ ਉਪਾਰਣ ਵਿਤਾਲ ਪਰੇ ਸੁਰਮੇਸ਼ਵਰ ਮੋਦ ਦਰੀ ਕੁਜ ਮਾਲਨ ਕਾਮ ਪ੍ਰਜਾਨਨ ਨਾ ਕਰੇ ਬ੍ਰਹਮਾ ਦੀਕ ਦੇਖ ਸਤੰ ਭ੍ਰਮਣਾਵਰ ਸੁਖ ਤੇ ਕ੍ਰਿਸ਼ਾਇ ਪਾਉ ਸਬੇ ਖਰਣਮ ਕਰ ਹਸ ਬ੍ਰਹਮਾਨ ਖੜੇੜਤ ਆਵਣ ਆਵਣ ਜੋਰ ਰਚਾਵਣ ਤੂ ਆਵਤ ਕਾਗ ਤੜੇ ਉਭਰੇ ਪਰਮੇਸ਼ਵਰ ਮੋਦ ਧਰੇ ਬੁਜਬਾਲਣ ਕਾਮ ਰਜਾਣ ਰਾਤ ਕਰੇ ਬਭ ਕੈ ਗਣ ਘੂਤ ਭਇੰਤਰ ਭੂਤੜਲਾ ਜਗੰਦਰ ਕੈ ਨਕਦੈ ਬੜ ਕੈ ਤਣੇ ਅੰਬਰ ਬਾਧੈ ਭੰਗਰ ਕਾ ਜਗੰਦਰ ਪਾਗਦੈ ਨਮਰੂ ਢੜੰਕ ਕਰਬਾ ਉਜਟੰਕ ਅਰਸ਼ੰਕਰ ਦੇ ਕੈਲਾਸ ਰੇ ਪਰਮੇਸ਼ਵਰ ਮੋਦ ਧਰੇ ਮੁਜ ਬਹਾਲਣ ਕਾਮ ਰਜਾਣ करे जीअं काम प्राद करे काम प्रजा